ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਬਾਰਾਂ ਮਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ। ਜਿਵੇਂ ਆਪਾਂ ਦੱਸਿਆ ਹੋਇਆ ਸੀਗਾ ਕਿ ਸਿਸਟਮ ਆ ਰਿਹਾ ਹੈ ਤੇ ਗਿਆਰਾਂ ਤੇ ਬਾਰਾਂ ਨੂੰ ਅਸਰ ਜ਼ਿਆਦਾ ਦਿਖਾਈ ਦੇਵੇਗਾ, ਪਰ ਹੋਇਆ ਥੋੜ੍ਹਾ ਜਿਹਾ ਉਸ ਤੋਂ ਉਲਟ ਹੈ। ਕੱਲ੍ਹ ਤਕਰੀਬਨ ਸਾਰੇ ਹੀ ਇਲਾਕਿਆਂ ਦੇ ਵਿੱਚ ਬੱਦਲਵਾਈ ਬਣੀ ਰਹੀ, ਪਰ ਮੀਂਹ ਦਾ ਨਾਮੋ ਨਿਸ਼ਾਨ ਨਹੀਂ ਰਿਹਾ। ਕਈ ਵਾਰ ਸਾਡੇ ਵੀ ਅੰਦਾਜ਼ੇ ਗਲਤ ਹੋ ਜਾਂਦੇ ਹਨ, ਇਹ ਗੱਲ ਆਪਾਂ ਪਹਿਲੋਂ ਹੀ ਕਹਿ ਰਹੇ ਹਾਂ। ਅਤੇ ਅੱਜ ਬਾਰਾਂ ਮਈ ਨੂੰ ਸਿਸਟਮ ਅਜੇ ਗਿਆ ਨਹੀਂ ਹੈ ਕਿਤੇ ਵੀ ਅਤੇ ਇਹ ਪੰਜਾਬ ਦੇ ਉੱਪਰ ਬਰਕਰਾਰ ਹੈ, ਪਰ ਇਸ ਦਾ ਅਸਰ ਤਦ ਹੀ ਹੋਵੇਗਾ ਜੇਕਰ ਅੱਜ ਦੁਪਹਿਰ ਵੇਲੇ ਤੱਕ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਧੁੱਪ ਅਤੇ ਹੁੰਮਸ ਵਾਲਾ ਮਾਹੌਲ ਬਣਦਾ ਹੈ ਤਾਂ ਬਾਅਦ ਦੁਪਹਿਰ ਤੋਂ ਪੰਜਾਬ ਦੇ ਵਿੱਚ ਤਕੜੀਆਂ ਕਾਰਵਾਈਆਂ ਹੋ ਸਕਦੀਆਂ ਨੇ। ਜੇਕਰ ਕੱਲ੍ਹ ਵਾਂਗੂ ਬੱਦਲਵਾਈਆਂ ਅੱਜ ਦਿਨ ਵੇਲੇ ਵੀ ਬਣੀ ਰਹੀ ਅਤੇ ਮੌਸਮ ਠੰਡਾ ਰਿਹਾ ਤਾਂ ਤਕਰੀਬਨ ਕੱਲ੍ਹ ਵਾਂਗੂ ਮੌਸਮ ਅੱਜ ਵੀ ਰਹਿਣ ਦੀ ਸੰਭਾਵਨਾ ਹੈ। ਕਿ ਕਿਸੇ ਇਲਾਕਿਆਂ ਦੇ ਵਿੱਚ ਹੋ ਸਕਦਾ ਕਿ ਟੁੱਟਵੀਆਂ ਕਾਰਵਾਈਆਂ ਹੋ ਜਾਣ, ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਹੀ ਰਹੇਗਾ, ਹਲਕੀ ਫੁਲਕੀ ਬੱਦਲਵਾਈ ਲਗਾਤਾਰ ਬਣੀ ਰਹੇਗੀ। ਦੂਸਰੀ ਤਰਫ ਜੇਕਰ ਗੱਲ ਕਰੀਏ ਤਾਂ ਦੁਪਹਿਰ ਤੋਂ ਬਾਅਦ ਜੇਕਰ ਗਰਮੀ ਅਤੇ ਹੁੰਮਸ ਵਾਲਾ ਮਾਹੌਲ ਬਣਦਾ ਹੈ ਜਾਂ ਦਿਨ ਵੇਲੇ ਧੁੱਪ ਲੱਗਦੀ ਹੈ ਤਾਂ ਫਿਰ ਪੰਜਾਬ ਦੇ ਵਿੱਚ ਤਕੜੀਆਂ ਕਾਰਵਾਈਆਂ ਦੇਖੀਆਂ ਜਾ ਸਕਦੀਆਂ ਹਨ, ਖਾਸ ਕਰਕੇ ਗੁਰਦਾਸਪੁਰ, ਅੰਮ੍ਰਿਤਸਰ, ਇਹ ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਅਤੇ ਤਰਨਤਾਰਨ ਦੇ ਇਲਾਕੇ ਚੰਗੇ ਪ੍ਰਭਾਵਿਤ ਹੋ ਸਕਦੇ ਹਨ। ਇਹਨਾਂ ਵਿੱਚ ਮੀਂਹ ਦੇਖਿਆ ਜਾ ਸਕਦਾ ਹੈ। ਦੂਸਰੀ ਤਰਫ ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਬਰਨਾਲਾ ਅਤੇ ਬਠਿੰਡਾ, ਮਾਨਸਾ ਦੇ ਇਲਾਕਿਆਂ ਦੇ ਵਿੱਚ ਰਾਤੀ ਵੀ ਠੰਡੀ ਹਨੇਰੀ ਚੱਲੀ ਹੈ। ਜੇਕਰ ਅੱਜ ਇਹਨਾਂ ਇਲਾਕਿਆਂ ਦੇ ਵਿੱਚ ਵੀ ਧੁੱਪ ਲੱਗਦੀ ਹੈ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਵੀ ਦੁਪਹਿਰ ਤੋਂ ਬਾਅਦ ਚੰਗੀਆਂ ਕਾਰਵਾਈਆਂ ਹੋਣ ਦੀ ਉਮੀਦ ਹੈ, ਪਰ ਇਹ ਕਾਰਵਾਈਆਂ ਇੱਕਸਾਰ ਨਹੀਂ ਹੋਣਗੀਆਂ, ਟੁੱਟਵੇਂ ਤੌਰ 'ਤੇ ਪੰਜਾਬ ਦੇ ਵਿੱਚ ਲਗਾਤਾਰ ਹੁੰਦੀਆਂ ਰਹਿਣਗੀਆਂ। ਸੋ ਕਹਾਣੀ ਇੰਨੀ ਹੈ ਕਿ ਅੱਜ ਪੰਜਾਬ ਦੇ ਵਿੱਚ ਇੱਕ ਸਿਸਟਮ ਦਾ ਆਖਰੀ ਦਿਨ ਹੈ, ਹਲਕੇ ਤੋਂ ਦਰਮਿਆਨਾ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ।